ਮੇਰੀ ਸਤਿਕਾਰਯੋਗ ਸਮੂਹ ਭੁਲੱਥ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਕੱਲ ਸਾਡਾ ਰੋਡ ਸ਼ੋਅ ਹੈ ਤੀਹ ਤਾਰੀਖ, ਦਿਨ ਵੀਰਵਾਰ, ਠੀਕ ਨੌਂ ਵਜੇ ਆਪਾਂ ਐਸਐਸ ਪੈਲੇਸ ਬੇਗੋਵਾਲ, ਜੋ ਕਿ ਰਸ਼ਪਾਲ ਸਿੰਘ ਬੱਚਾ ਜੀ ਦਾ ਪੈਲੇਸ ਹੈ, ਉੱਥੋਂ ਸ਼ੁਰੂਆਤ ਕਰਨੀ ਹੈ ਔਰ ਵਾਇਆ ਨਡਾਲਾ, ਭੁਲੱਥ ਹੋ ਕੇ ਰਾਮਗੜ੍ਹ ਇਸ ਨੂੰ ਖਤਮ ਕਰ ਦੇਣਾ। ਤੁਸੀਂ ਸਭ ਨੇ, ਭੁਲੱਥ ਵਾਲਿਆਂ ਨੇ ਮੇਰੀ ਇੱਜ਼ਤ ਦਾ ਸਵਾਲ ਬਣਾ ਕੇ ਇਸ ਇਲੈਕਸ਼ਨ ਵਿੱਚ ਬਹੁਤ ਕੰਮ ਕੀਤਾ ਔਰ ਸਾਡੀ ਕੈਂਡੀਡੇਟ ਯਾਮਿਨੀ ਗੌਮਰ ਨੂੰ ਵੋਟਾਂ ਪਾਉਣ ਦਾ ਪ੍ਰਣ ਕੀਤਾ ਹੈ। ਇਸ ਲਈ ਮੈਨੂੰ ਮੈਂ ਮੈਨੂੰ ਬਹੁਤ ਤੁਹਾਡੇ ਤੇ ਮਾਣ ਅਤੇ ਫਖਰ ਹੈ। ਤੁਹਾਨੂੰ ਪਤਾ ਕਿ ਮੈਂ ਸੰਗਰੂਰ ਲੜ ਰਿਹਾ, ਆਪਾਂ ਉਹ ਵੀ ਮੋਰਚਾ ਫਤਿਹ ਕਰਨਾ ਤੇ ਭੁਲੱਥ ਦਾ ਮੋਰਚਾ ਵੀ ਫਤਿਹ ਕਰਨਾ। ਤੁਹਾਡੇ ਸਭ ਦੀ ਮੈਂ ਇੰਤਜ਼ਾਰ ਕਰੂੰਗਾ। ਕੱਲ ਨੌਂ ਵਜੇ ਐਸਐਸ ਪੈਲੇਸ ਬੇਗੋਵਾਲ ਸਾਡਾ ਰੋਡ ਸ਼ੋਅ ਕਾਂਗਰਸ ਪਾਰਟੀ ਦੇ ਹੱਕ ਵਿੱਚ। ਕਿਰਪਾ ਕਰਕੇ ਆਪਣੇ ਸਾਥੀਆਂ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ। ਤੁਹਾਡਾ ਆਪਣਾ ਸੁਖਪਾਲ ਸਿੰਘ ਖਹਿਰਾ।